ਦੀ ਪ੍ਰੈਸ ਕਾਨਫਰੰਸ ਹੈ ਰਿਗਾਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਐਸਓ ਦਾ ਸੀਆਈਏ ਦੀ ਟੀਮ ਨੇ ਇੱਕ ਬਹੁਤ ਵਧੀਆ ਆਪਰੇਸ਼ਨ ਕੀਤਾ ਗੱਲ ਜੀ ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵਕ ਵਕ ਤਾਵਾਂ ਤੇ ਆਪਾਂ ਜਿਹੜੀ ਹੈਗੀ ਨਾਕਾਬੰਦੀ ਕਰਦੇ ਸਾਡੀ ਇੱਕ ਸਪੈਸੀਫਿਕ ਨਾਕਾਬੰਦੀ ਸੀ ਜੀਟੀ ਆਪਣੇ ਨੈਸ਼ਨਲ ਹਾਈਵੇ ਤੇ ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੂਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾਰੀ ਸੀਗੀ ਅਸੀਂ ਉਹਨਾਂ ਨੂੰ ਚੈੱਕ ਕੀਤਾ ਉਹਦੇ ਵਿੱਚ ਸਾਨੂੰ ਲਗਭਗ 4 ਇਹ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇ ਹੈਗੇ ਅਸੀਂ ਪਾਪਾ ਜਿਹੜੀ ਸਾਨੂੰ ਸ਼ੱਕ ਹੋਇਆ ਜੀ ਉਹਦੇ ਵਿੱਚ ਅਸੀਂ ਪਾਪਾ ਉਹਦੀ ਚੈਕਿੰਗ ਕੀਤੀ ਹੈਗੀ ਉਹਨਾਂ ਨੂੰ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ ਉਹਨਾਂ ਤੇ ਇੱਕ ਗੁਸ਼ਵਨਜੀਤ ਗੁਸ਼ਵਨਪ੍ਰੀਤ ਸੀ ਉਹਦੇ ਨਾਲ ਆਵਾਜ਼ ਵੀ ਗੁਰਵੰਤ ਗੁਸ਼ੋਕ ਇਹਦੇ ਚ ਦੋ ਜਿਹੜੇ ਬੰਦੇ ਹੈਗੇ ਰਾਜਸਥਾਨੀ ਦੇ ਰਹਿਣ ਵਾਲੇ ਹੈਗੇ ਇੱਕ ਲੋਕ ਉਹ ਕਿਹਦਾ ਹੈਗਾ ਇੱਕ ਕਢਿੰਡੇ ਦਾ ਹੈਗਾ ਤੋ ਸਾਡੀ ਟੀਮ ਨੇ ਪੁੱਛਗਿੱਛ ਕੀਤੀ ਐਂਡ ਦੈਨ ਸ਼ੱਕ ਹੋਣ ਤੇ ਅਸੀਂ ਪਾਪਾ ਨੂੰ ਚੈੱਕ ਕੀਤਾ ਤੋ ਇਹਨਾਂ ਦੇ ਕੋਲ ਦੋ ਪਿਸਟਨਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ ਇੱਕ ਜਿਹੜੀ ਹੈਗੀ ਪੀਐਕਸ5 ਜਿਹੜੀ ਪਿਸਟਲ ਹੈਗੀ ਤੇ 30 ਬੋਵਦੀ ਪਿਸਟਲ ਹੈ ਅਲੋਂਗ ਵਿਦ 3 ਲਾਈਵ ਹੰਡ ਅਤੇ ਇੱਕ 32 ਬੋਵਦੀ ਪਿਸਟਲ ਹੈਗੀ ਉਹਦੇ ਚ ਚਾਰ ਲਾਈਵ ਆਉਂਦਾ ਜੋ ਬਾਬਦ ਹੋਏ ਅਗੇ ਜਦੋਂ ਇਹਦਾ ਪਾਪਾ ਅਸੀਂ ਵੈਰੀਫਿਕੇਸ਼ਨ ਕੀਤਾ ਤੋ ਪਾਇਆ ਜਿਹੜਾ ਜੜਾ ਗੋਜਸ਼ਨ ਬੀ ਤਗਾ ਅ ਗੈਂਗਸਟਰ ਹੈਗਾ ਜੇਲ ਤੋਂ ਬਾਹਰ ਸੀ ਇਹਦੇ ਚ ਲਗਭਗ 25 ਮੁਕਦਮੇ ਜਿਹੜੇ ਹੈਗੇ ਮਰਡਰ ਦੇ ਅਟੈਂਪਟਿਵ ਮਰਡਰ ਦੇ ਸਨੈਚਿੰਗ ਦੇ ਐਨਡੀਪੀਐਸ ਦੇ ਜਿਹੜੇ ਰਿਸ਼ਤੇ ਹੈਗੇ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਉਹਨਾਂ ਪਰਚਾ ਦਰਜ ਕਰਕੇ ਇਕਤੀਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛਗੀ ਚ ਅਸੀਂ ਕਰੇ ਹੈਗੇ ਕਿ ਇਹਨਾਂ ਦੇ ਹਾਈਵੇ ਤੇ ਆਲੇ ਦੁਆਲੇ ਕੋਈ ਮੰਨਦਾ ਕੀ ਮੋਟਿਵ ਸੀ ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਇੰਟੈਂਸ਼ਨ ਸ਼ੀਟ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੰਨੀ ਗੈਂਗਸਪੰਦਰ ਕਿੰਨੇ ਚਿੱਪੋ ਇਸਕੋ ਜੀ ਆ ਗੁਸ਼ਸ਼ਨਪੀਟ ਆ ਚਿਨੀ ਇਹਨੂੰ ਚਿਨੀ ਵੀ ਕਿਹਾ ਜਾਂਦਾ ਹੈਗਾ ਆ ਰਾਜਾ ਸੰਸ਼ੀਦਾ ਹੈਗਾ ਐਂਡ ਉੱਥੇ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਇੰਜਾਮ ਦਿੱਤੀਆ ਯਾਨੀ ਲਗਭਗ ਇਹਦੇ ਤੇ 25 ਬੱਚੇ ਜਿਹੜੇ ਹੈਗੇ ਦਰਜ ਹੈਗੇ ਬਾਕੀ ਇਹਦੇ ਜਿਹੜੀ ਬਾਕੀ ਸਾਰੀ ਚੀਜ਼ ਐਸੀ ਨੂੰ ਚੈੱਕ ਕਰੇ ਹੈਗੇ ਕਿ ਕਿੰਨਾ ਦੇ ਨਾਲ ਰਿਲੇਟਡ ਹੈਗਾ ਕਿਤੇ ਕੇਸ ਤੇ ਵਾਂਟਡ ਹੈ ਜਾਂ ਨਹੀਂ ਹੈ ਕੋਈ ਕਿਹੜੀ ਕਿਹੜੀ ਵਾਰਦਾਤ ਹੈ ਚੇਪ ਲਾਈਨ ਬੋਲਦੇ ਆ ਉਹ ਸਾਰੀ ਅਸੀਂ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਰਿਮਾਂਡ ਲਿਆ ਹੈਗਾ ਤੇ ਰਿਮਾਂਡ ਵਿੱਚ ਅਸੀਂ ਨੰਨੂ ਜਿਹੜਾ ਹੈਗਾ ਚੈੱਕ ਕਰਵਾ ਦੇ ਲੱਗਦਾ ਜੀ ਖੁਲਾਸੇ ਵੱਡੇ ਹੋਣਗੇ ਦੇਖੋ ਜੀ ਅਸੀਂ ਪੂਆ ਐਫਰਟ ਜਿਹੜਾ ਇਹਦੇ ਚ ਕਰੇ ਹੈਗੇ ਬੜਾ ਜੋ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫੋਰਵਰਡ ਉਹ ਸਾਰੀ ਚੀਜ਼ਾਂ ਨੂੰ ਅਸੀਂ ਚੱਕਣਾ ਕਿੱਥੇ ਕਿੱਥੇ ਕੀਤਾ ਸੀ ਕਿਹੜਾ ਪਤਾ ਜੀ ਦਾ ਕਿਸੇ ਕੀਤਾ ਜੀ ਹਾਂਜੀ ਕਤਲ ਵੀ ਕੀਤੇ ਕਤਲ ਦਾ ਕੇਸ ਵੀ ਆਵੇ ਤਾਂ ਉਹ ਸਾਰੇ ਉਹ ਸਾਰੇ ਅਮਰਸਰ ਜਿਹੜੇ ਜ਼ਿਲ੍ਹੇ ਅਮਰਸਰ ਤੇ ਆਤੀ ਜਿਹੜੇ ਹੈਗੇ ਉਹਨਾਂ ਉਸ ਜ਼ਿਲ੍ਹੇ ਤੋਂ ਰਿਲੇਟਡ ਦੀ ਪ੍ਰੈਸ ਕਾਨਫਰੈਂਸ ਹੈ ਰਿਗਾਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਟੀਯੂ ਸਦਾ ਸੀਏ ਦੇ ਟੀਮ ਨੇ ਇੱਕ ਬਹੁਤ ਵਧੀਆ ਆਪਰੇਸ਼ਨ ਕੀਤਾ ਹੈ ਜੀ ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵਕ ਵਕ ਤਾਵਾਂ ਤੇ ਆਪਾਂ ਜਿਹੜੀ ਹੈਗੀ ਨਾਕੇਬੰਦੀ ਕਬਜੇ ਸਾਡੀ ਇੱਕ ਸਪੈਸੀਫਿਕ ਨਾਕੇਬੰਦੀ ਸੀ ਜੀਟੀ ਆਪਣੇ ਨੈਸ਼ਨਲ ਹਾਈਵੇ ਤੇ ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੂਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾਰੀ ਸੀਗੀ ਅਸੀਂ ਉਹਨਾਂ ਨੂੰ ਚੈੱਕ ਕੀਤਾ ਉਹਦੇ ਵਿੱਚ ਸਾਨੂੰ ਲਗਭਗ ਚਾਰ ਤੇ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇਗੇ ਅਸੀਂ ਆਪਾਂ ਜਿਹੜੀ ਸਾਨੂੰ ਸ਼ੱਕ ਹੋਇਆ ਜੀ ਅਦੇ ਚ ਅਸੀਂ ਪਪਾ ਵੱਲ ਦੀ ਚੈਕਿੰਗ ਕੀਤੀ ਹੈਗੀ ਉਹਨਾਂ ਨੇ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ ਉਹਨਾਂ ਤੇ ਇੱਕ ਗੁਰਸ਼ਵਨ ਜੀਤ ਗੁਰਸ਼ਵਨਪ੍ਰੀਤ ਸੀ ਉਹਦੇ ਨਾਲ ਆਵਾਜ਼ ਵੀ ਗੁਰਵੰਤ ਗੁਸ਼ੋਕ ਅਦੇ ਚ ਦੋ ਜਿਹੜੇ ਬੰਦੇ ਹੈਗੇ ਰਾਜਸਥਾਨੀ ਦੇ ਵਹਣ ਵਾਲੇ ਹੈਗੇ ਇੱਕ ਲੋਕੋ ਕਿਹਦਾ ਹੈਗਾ ਇੱਕ ਅੰਡੇ ਦਾ ਹੈਗਾ ਤੋਂ ਸਾਡੀ ਟੀਮ ਨੇ ਪੁੱਛਗਿੱਛ ਕੀਤੀ ਐਂਡ ਦੈਨ ਸ਼ੱਕ ਹੋਣ ਤੇ ਅਸੀਂ ਪਪਾ ਵੱਲ ਨੂੰ ਚੈੱਕ ਕੀਤਾ ਤੋਂ ਇਹਨਾਂ ਦੇ ਕੋਲ ਦੋ ਪਿਸਟਲਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ ਇੱਕ ਜਿਹੜੀ ਹੈਗੀ ਪੀਐਕਸ5 ਜਿਹੜੀ ਪਿਸਟਲ ਹੈਗੀ ਤੇ ਪੀ ਬੋਬਰੀ ਪਿਸਟਲ ਹੈ ਅਲੋਂਗ ਵਿਦ 3 ਲਾਈਵ ਹੰਡ ਅਤੇ ਇੱਕ ਬੱਤੀ ਬੋਬਰੀ ਪਿਸਟਲ ਹੈਗੀ ਉਹਦੇ ਚਾ ਚਾ ਲਾਈਵ ਆਉਂਦਾ ਜੋ ਬਾਮਦ ਹੋਏਗੇ ਜਦੋਂ ਇਹਦਾ ਤੋਪਾ ਅਸੀਂ ਵੈਰੀਫਿਕੇਸ਼ਨ ਕੀਤਾ ਤਾਂ ਪਾਇਆ ਜਿਹੜਾ ਜਰਾ ਗੋਜਸ਼ਨ ਤੀ ਤਗਾ ਅ ਗੈਂਗਸਟਰ ਹੈਗਾ ਜੇਲ ਤੋਂ ਬਾਹਰ ਸੀ ਇਹਦੇ ਚ ਲਗਭਗ 25 ਮਕਦਮੇ ਜਿਹੜੇ ਹੈਗੇ ਮਰਡਰ ਦੇ ਅਟੈਂਪਟ ਮਰਡਰ ਦੇ ਸਨੇਚਿੰਗ ਦੇ ਐਨਡੀਪੀਐਸ ਸੈਕਟਰੀ ਜਿਹੜੇ ਵਿਸਟੇਗੇ ਤੋਂ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫਆਈਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਉਹਨਾਂ ਪarcha ਦਰਜ ਕਰਕੇ ਇਨਕੀ ਇਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛਗੀ ਚ ਅਸੀਂ ਕਰ ਰਹੇ ਹਾਂ ਕਿ ਇਹਨਾਂ ਦੇ ਹਾਈਵੇ ਤੇ ਆਲੇ ਦੁਆਲੇ ਕੁਮਨ ਦਾ ਕੀ ਮੋਟਿਵ ਸੀ ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਅ ਇੰਟੈਂਸ਼ਨ ਸ਼ੀਟ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੰਨੇ ਗੈਂਗਸਪੰਦਰ ਕਿੰਨੇ ਚੱਪੋ ਇਸ ਕੰਮ ਕੋਈ ਆ ਗੁਸ਼ਸ਼ਨਪੀਟ ਆ ਚਿਨੀ ਇਹਨੂੰ ਚਿਨੀ ਵੀ ਕਿਹਾ ਜਾਂਦਾ ਹੈਗਾ ਆ ਰਾਜਾ ਸੰਸੀ ਦਾ ਹੈਗਾ ਐਂਡ ਉੱਥੇ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਇੰਜਾਮ ਦਿੱਤੀ ਆ ਯਾਨੀ ਲਗਭਗ ਇਹਦੇ ਤੇ 25 ਬੱਚੇ ਜਿਹੜੇ ਹੈਗੇ ਦਰਜ ਹੈਗੇ ਬਾਕੀ ਇਹਦੇ ਜਿਹੜੀ ਬਾਕੀ ਸਾਰੀ ਚੀਜ਼ ਅਸੀਂ ਨੂੰ ਚੈੱਕ ਕਰੇ ਹੈਗੇ ਕਿ ਕਿੰਨਾ ਦੇ ਨਾਲ ਰਿਲੇਟਡ ਹੈਗਾ ਕਿਤੇ ਕੇਸ ਦੇ ਵਿੱਚ ਵਾਂਟਡ ਹੈ ਜਾਂ ਨਹੀਂ ਹੈ ਕੋਈ ਕਿਹੜੀ ਕਿਹੜੀ ਵਾਰਦਾਤਾਂ ਚ ਪਹਿਲਾ ਇਨ ਬੋਲਦੇ ਆ ਉਹ ਸਾਰੇ ਅਸੀਂ ਅਸੀਂ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਰਿਮਾਂਡ ਲਿਆ ਹੈਗਾ ਤੇ ਰਿਮਾਂਡ ਦੇ ਵਿੱਚ ਅਸੀਂ ਨਾ ਉਹ ਜਿਹੜਾ ਹੈਗਾ ਚੈੱਕ ਕਰਵਾ ਦੇ ਲੱਗਦਾ ਜੀ ਖੁਲਾਸੇ ਵੱਡੇ ਹੋਣਗੇ ਦੇਖੋ ਜੀ ਅਸੀਂ ਪੂਆਫਰਟ ਜਿਹੜਾ ਹੈ ਦੇ ਚ ਕਵੇਗੇ ਬੜਾ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫੋਰਵਰਡ ਉਹ ਸਾਰੀ ਚੀਜ਼ਾਂ ਨੂੰ ਅਸੀਂ ਚੱਕਣਾ ਕਿੱਥੇ ਕੀਤਾ ਕਿੱਥੇ ਕਤਲ ਕੀਤਾ ਸੀ ਇਹਨਾਂ ਤੇ ਕਿਹੜਾ ਪਤਾ ਜੀ ਦਾ ਕਿੱਥੇ ਕੀਤਾ ਹੈ ਹਾਂਜੀ ਕਤਲ ਵੀ ਕੀਤਾ ਕਤਲ ਦਾ ਕੇਸ ਵੀ ਆਵੇ ਤਾਂ ਉਹ ਸਾਰੇ ਉਹ ਸਾਰੇ ਅੰਮ੍ਰਿਤਸਰ ਜਿਹੜੇ ਜ਼ਿਲ੍ਹੇ ਅੰਮ੍ਰਿਤਸਰ ਤੇ ਆਤੀ जो है किडनी फेल, फेल, लीवर कैंसर या हार्ट की प्रॉब्लम ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता तो आयुर्वेद को अपनाओ बीमारी की जड़ पर काम करो सेवन थ्री फाइव जीरो फोर सेवन थ्री फाइव जीरो फोर